ਦੋਸਤੋ, ਇਸ ਵੇਲੇ ਦੀ ਵੱਡੀ ਖਬਰ ਸ਼ਹਿਰ ਧਾਰੀਵਾਲ ਦੇ ਬਾਈਪਾਸ ਤੇ ਸਥਿਤ ਸਿੱਧੂ ਮੈਡੀਸਿਟੀ ਹੋਸਪਿਟਲ ਤੋਂ ਆ ਰਹੀ ਹੈ, ਜਿੱਥੇ ਤਿਹੱਤਰ ਸਾਲਾ ਬਜ਼ੁਰਗ, ਜਿਸ ਦਾ ਨਾਮ ਜੋਗਿੰਦਰ ਸਿੰਘ ਹੈ ਔਰ ਗੁਰਦਾਸਪੁਰ ਦੇ ਨਜ਼ਦੀਕੀ ਪਿੰਡ ਹੱਲੇ ਦਾ ਰਹਿਣ ਵਾਲਾ ਹੈ। ਇਸ ਬਜ਼ੁਰਗ ਨੇ ਦੱਸਿਆ ਕਿ ਉਹਨਾਂ ਨੂੰ ਕਾਫੀ ਹੋਸਪਿਟਲਾਂ ਤੋਂ ਜਵਾਬ ਮਿਲ ਚੁੱਕਿਆ ਸੀ ਔਰ ਸਰੀਰਕ ਸਮੱਸਿਆ ਨੂੰ ਲੈ ਕੇ ਜਦੋਂ ਉਹ ਸਿੱਧੂ ਮੈਡੀਸਿਟੀ ਹੋਸਪਿਟਲ ਪਹੁੰਚੇ ਤਾਂ ਇੱਥੋਂ ਦੇ ਐਮਡੀ ਡਾਕਟਰ ਜਗਰੂਪ ਸਿੱਧੂ ਔਰ ਉਹਨਾਂ ਦੀ ਮਾਹਿਰ ਡਾਕਟਰਾਂ ਦੀ ਟੀਮ ਵੱਲੋਂ ਉਹਨਾਂ ਦਾ ਸਕਸੈਸਫੁਲ ਆਪਰੇਸ਼ਨ ਕਰ ਦਿੱਤਾ ਗਿਆ ਹੈ ਔਰ ਉਹਨਾਂ ਦੀ ਜਾਨ ਬਚ ਗਈ ਹੈ। ਭਾਵੁਕ ਹੋਏ ਇਸ ਮਰੀਜ਼ ਨੇ ਕਿਹਾ ਕਿ ਡਾਕਟਰ ਜਗਰੂਪ ਸਿੱਧੂ ਤਾਂ ਉਹਨਾਂ ਦੇ ਲਈ ਰੱਬ ਬਣ ਕੇ ਬੌੜੇ ਹਨ ਔਰ ਅੱਜ ਉਹਨਾਂ ਨੂੰ ਛੁੱਟੀ ਵੀ ਮਿਲਣ ਜਾ ਰਹੀ ਹੈ। ਆਓ ਤੁਹਾਨੂੰ ਸੁਣਾਉਂਦੇ ਹਾਂ ਹੋਰ ਇਸ ਮਰੀਜ਼ ਨੇ ਕੀ ਕੁਛ ਕਿਹਾ।
ਮੇਰਾ ਨਾਮ ਜੋਗਿੰਦਰ ਸਿੰਘ, ਪਿੰਡ ਮੇਰਾ ਹੱਲਾ, ਗੁਰਦਾਸਪੁਰ ਜ਼ਿਲ੍ਹਾ। ਮੈਂ ਕਈ ਹਸਪਤਾਲਾਂ 'ਚ ਚੁੱਕ ਚੁੱਕਾ। ਉਮਰ ਮੇਰੀ ਤਿਹੱਤਰ ਚੁਹੱਤਰ ਸਾਲ ਦੀ ਹੈ। ਕੜੇ ਹਸਪਤਾਲ ਘੁੰਮੇ। ਮੈਂ ਬਿਹਾਰ 'ਚ ਰਹਿੰਦਾ ਸੀ, ਉੱਥੇ ਵੀ ਵਿਖਾਇਆ। ਝਾਰਖੰਡ 'ਚ ਰਹਿੰਦਾ ਮੈਂ, ਉੱਥੇ ਵੀ ਵਿਖਾਇਆ, ਪਰ ਮੈਨੂੰ ਆਪਰੇਸ਼ਨ ਵਾਸਤੇ ਕੋਈ ਹਾਂ ਨਹੀਂ ਕਰਦਾ। ਕਹਿੰਦਾ ਆਪਰੇਸ਼ਨ ਖਤਰਨਾਕ ਹੈ, ਅਸੀਂ ਨਹੀਂ ਕਰਨਾ। ਉੱਥੋਂ ਫਿਰ ਮੈਂ ਗੱਡੀ ਫੜੀ ਹੋਟਲ ਤੋਂ ਤੇ ਪੰਜਾਬ ਆ ਗਿਆ। ਪੰਜਾਬ ਆਣ ਕੇ ਵੀ ਇੱਕ ਦੋ ਹਸਪਤਾਲਾਂ ਦਾ ਕੰਮ ਕੀਤਾ, ਨਹੀਂ ਗੱਲ ਨਹੀਂ ਬਣੀ। ਫਿਰ ਲੜਕੇ ਮੇਰੇ ਦਾ ਸੰਧੂ ਸਾਹਿਬ ਯਾਰ ਨੇ, ਡਾਕਟਰ ਸਾਹਿਬ ਯਾਰ ਨੇ। ਉਹ ਡਾਕਟਰ ਲੜਕਾ ਕਹਿੰਦਾ ਵੀ ਆਪਾਂ ਸੰਧੂ ਸਾਹਿਬ ਨੂੰ ਕਹਿੰਦੇ ਆ, ਸੰਧੂ ਸਾਹਿਬ ਕਿਉਂ ਨਾ ਆਪਰੇਸ਼ਨ ਕਰਨਗੇ। ਇਹਨਾਂ ਨਾਲ ਗੱਲਬਾਤ ਕੀਤੀ। ਇਹਨਾਂ ਕਿਹਾ ਲਿਆ ਬਾਪੂ ਨੂੰ ਜਰਾ, ਇਹ ਕਿਹੜੀ ਗੱਲ ਆ। ਇਹਨਾਂ ਲਿਆ ਮੈਨੂੰ ਦੋ ਇੱਕ ਦਿਨ ਕੇ ਦੋ ਦਿਨ ਰੱਖਿਆ। ਇਹਨਾਂ ਆਪਣੀ ਕਾਰਵਾਈ ਕੀਤੀ, ਬੰਨ ਕੇ ਨਾ ਉਹਨੂੰ ਉੱਠਿਆ ਨੂੰ ਤਾਂ ਚੜਾਉਣ ਵਾਸਤੇ ਗੁਰਨੀਆਂ ਚੜੀਆਂ ਨਹੀਂ ਥੱਲੇ ਕੇ ਦੂਜਾ। ਫਿਰ ਇਹਨਾਂ ਫਿਰ ਵੀ ਆਪਰੇਸ਼ਨ ਮੇਰਾ ਕਰ ਦਿੱਤਾ। ਠੀਕ ਠਾਕ ਆਪਰੇਸ਼ਨ ਹੋ ਗਿਆ ਮੇਰਾ। ਮੈਂ ਇੱਕਦਮ ਓਕੇ ਹੁਣ, ਅੱਜ ਮੈਨੂੰ ਛੁੱਟੀ ਮਿਲ ਜੇਗੀ। ਡਾਕਟਰ ਜਗਰੂਪ ਸਿੰਘ ਦਾ ਬੜਾ ਧੰਨਵਾਦ ਕਰਨਾ, ਜਿਨ੍ਹਾਂ ਮੈਨੂੰ ਬਚਾ ਕੇ ਮੇਰੀ ਨਵੀਂ ਜ਼ਿੰਦਗੀ ਉਪਰਾ ਕੀਤੀ।
ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਮੈਂ ਤੁਹਾਡਾ ਆਪਣਾ ਡਾਕਟਰ ਜਗਰੂਪ ਸਿੰਘ ਸਿੱਧੂ, ਸਿੱਧੂ ਹਸਪੀਟਲ ਧਾਰੀਵਾਲ ਤੋਂ। ਮੈਂ ਦੱਸਣਾ ਚਾਹੁੰਦਾ, ਇਹ ਸਾਡੇ ਸਰਪੰਚ ਸਾਹਿਬ ਜੋ ਹੱਲੇ ਤੋਂ ਨੇ, ਉਹਨਾਂ ਦੇ ਪਿਤਾ ਸ਼੍ਰੀ ਨੇ, ਬਜ਼ੁਰਗ ਨੇ। ਇਹ ਝਾਰਖੰਡ ਦੇ ਵਿੱਚ ਆਪਣਾ ਕਾਰੋਬਾਰ ਕਰਦੇ ਸੀ। ਉੱਥੇ ਇਹਨਾਂ ਨੂੰ ਤਕਲੀਫ ਆਈ ਕਿ ਇਹਨਾਂ ਦੇ ਜਿਹੜਾ ਇੰਗੁਇਨਲ ਹਰਨੀਆ ਸੀ, ਜੋ ਕਿ ਬਹੁਤ ਜ਼ਿਆਦਾ ਸੁੱਜ ਕੇ ਵੱਡਾ ਹੋ ਗਿਆ ਹੋਇਆ ਸੀ ਔਰ ਅੰਤੜੀ ਜਿਹੜੀ ਸੀ ਉਹ ਪੂਰੀ ਬਾਹਰ ਨੂੰ ਫੁੱਲਦੀ ਪਈ ਸੀ। ਤਾਂ ਉਹਨਾਂ ਨੇ ਕਾਫੀ ਹਸਪਤਾਲਾਂ ਦੇ ਵਿੱਚ ਉੱਥੇ ਚੈੱਕਅਪ ਕਰਵਾਇਆ ਤਾਂ ਉਹਨਾਂ ਨੇ ਕਿਹਾ ਕਿ ਨਹੀਂ, ਇਹ ਆਪਰੇਸ਼ਨ ਨਹੀਂ ਹੋ ਸਕਦਾ, ਉਮਰ ਜ਼ਿਆਦਾ ਵਾ ਜੀ। ਔਰ ਜਿਸ ਕਰਕੇ ਇਹਨਾਂ ਨੇ ਬਿਹਾਰ ਦੇ ਵਿੱਚ ਵੀ ਕਾਫੀ ਹਸਪਤਾਲਾਂ ਦੇ ਵਿੱਚ ਪਤਾ ਕੀਤਾ, ਪਰ ਉਹਨਾਂ ਨੇ ਕਿਹਾ ਕਿ ਨਹੀਂ। ਫਿਰ ਇਹ ਪੰਜਾਬ ਆਏ। ਪੰਜਾਬ ਆ ਕੇ ਵੀ ਇਹਨਾਂ ਨੇ ਜਿਵੇਂ ਆਪਣੇ ਅੰਮ੍ਰਿਤਸਰ ਦੇ ਵਿੱਚ ਕਾਫੀ ਵੱਡੇ ਹਸਪਤਾਲਾਂ ਦੇ ਵਿੱਚ ਪਤਾ ਕੀਤਾ ਤਾਂ ਉਮਰ ਦੇ ਤਕਾਜ਼ੇ ਦੇ ਹਿਸਾਬ ਦੇ ਨਾਲ ਹਰ ਡਾਕਟਰ ਨੇ ਮਨਾ ਕੀਤਾ। ਫਿਰ ਇਹਨਾਂ ਦੇ ਬੇਟੇ ਦੇ ਨਾਲ ਸਰਪੰਚ ਸਾਹਿਬ ਨੇ ਸਾਡੇ ਨਾਲ ਗੱਲ ਕੀਤੀ ਕਿ ਬਾਪੂ ਜੀ ਦਾ ਆਪਰੇਸ਼ਨ ਹੋਣਾ ਹੈ। ਅਸੀਂ ਇਹਨਾਂ ਨੂੰ ਇੱਕ ਵਾਰ ਅਸੀਂ ਕਿਹਾ ਤੁਸੀਂ ਦਿਖਾਓ। ਇੱਕੋ ਕਰਵਾਈ ਗਈ, ਦਿਲ ਇਹਨਾਂ ਦਾ ਬਿਲਕੁਲ ਫਿਟ ਐਂਡ ਫਾਈਨ ਸੀ। ਪਝੱਤਰ ਸਾਲ ਦੇ ਕਰੀਬ ਇਹਨਾਂ ਦੀ ਉਮਰ ਹੈਗੀ ਆ ਔਰ ਇਹਨਾਂ ਦਾ ਆਪਰੇਸ਼ਨ ਅੱਜ ਤੋਂ ਚਾਰ ਦਿਨ ਪਹਿਲਾਂ ਕੀਤਾ ਗਿਆ ਸੀ, ਜਿਹਦੇ ਵਿੱਚ ਬਿਲਕੁਲ ਸਹੀ ਤਰੀਕੇ ਦੇ ਨਾਲ ਇਹਨਾਂ ਦਾ ਆਪਰੇਸ਼ਨ ਹੋ ਗਿਆ ਹੈ, ਬਿਲਕੁਲ ਫਿਟ ਐਂਡ ਫਾਈਨ। ਇਹਨਾਂ ਨੂੰ ਅੱਜ ਆਪਾਂ ਛੁੱਟੀ ਦੇ ਰਹੇ ਹਾਂ, ਡਿਸਚਾਰਜ ਕਰ ਰਹੇ ਹਾਂ ਪੇਸ਼ੈਂਟ ਨੂੰ, ਬਿਲਕੁਲ ਸੈਟੀਸਫੈਕਟਰੀ। ਕੋਈ ਇਸ ਵੇਲੇ ਦਿੱਕਤ ਨਹੀਂ, ਚੱਲਣ ਦੇ ਵਿੱਚ ਕੋਈ ਦਿੱਕਤ ਨਹੀਂ ਹੈਗੀ ਵੀ। ਟਾਂਕੇ ਜਿਹੜੇ ਨੇ ਉਹ ਘੱਟ ਤੋਂ ਘੱਟ ਲਗਾਏ ਗਏ ਨੇ, ਬਿਲਕੁਲ ਛੋਟੇ ਕੱਟ ਦੇ ਨਾਲ ਇਹ ਸਰਜਰੀ ਕੀਤੀ ਗਈ ਹੋਈ ਆ ਔਰ ਪੇਸ਼ੈਂਟ ਜਿਹੜਾ ਵਾ ਬਿਲਕੁਲ ਫਿਟ ਐਂਡ ਫਾਈਨ ਹੈਗਾ ਵਾ। ਮੈਂ ਸਾਰਿਆਂ ਨੂੰ ਗੁਜ਼ਾਰਿਸ਼ ਕਰਨਾ ਚਾਹੁੰਦਾ, ਉਮਰ ਦੇ ਲਿਹਾਜ਼ ਦੇ ਨਾਲ ਜਿਨ੍ਹਾਂ ਮਰੀਜ਼ਾਂ ਦਾ ਆਪਰੇਟ ਨਹੀਂ ਹੋ ਰਿਹਾ, ਉਹ ਇੱਕ ਵਾਰ ਸਾਨੂੰ ਜ਼ਰੂਰ ਮਿਲਣ। ਧੰਨਵਾਦ ਜੀ।